ਉਹਨੂੰ ਤਾਂ ਬਚਪਨ ਤੋਂ ਹੀ ਬਹੁਤ ਸ਼ੌਂਕ ਸੀਗਾ, ਲੱਗੀ ਰਹਿੰਦੀ ਸੀ, ਤੁਰੀ ਜਾਂਦੀ ਵੀ, ਘਰੇ ਵੀ ਆ ਕੇ ਸਕੂਲੋਂ ਵੀ, ਪੜ੍ਹਦੀ ਵੀ, ਬਸ ਉੱਥੇ ਆਈ ਕਰੀ ਜਾਂਦੀ ਸੀ। ਤੇ ਆਹ ਗਾਣੇ ਨੇ ਤਾਂ ਜਮਾਂ ਸਿਰਾ ਕਰਾਤਾ, ਲੋਕੀ ਆਏ ਭੱਜੇ ਫਿਰਦੇ, ਚਾਅ ਚੜਿਆ ਫਿਰਦਾ।
ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦੇ ਜੀ। ਐਤਾਂ ਨੇ ਵਧੀਆ ਸਮਾਂ ਦੀ ਕਿਸੇ ਗਰੀਬ ਪਰਿਵਾਰ ਦੀ ਵੀ ਸੁਣੀ ਗਈ, ਮਾਲਕ ਸਭ ਨੂੰ ਦੇਵੇ ਦਾਤਾ, ਤਰੱਕੀ ਬਖਸ਼ੇ।
ਇਹਦਾ ਉਹਨਾਂ ਐਵੇਂ ਕੋਠੇ ਤੇ ਬਹਿ ਕੇ ਜਦੋਂ ਇਹਨੂੰ ਲਾਉਂਦੇ ਤਾਂ ਪੜ੍ਹਨ ਸੀਗੇ ਤੇ ਉੱਥੇ ਗਾਈ ਜਾਣਾ ਬੈਠੀ ਨੇ, ਤੇ ਐਂ ਬਸ ਮਹਾਰਾਜ ਦੀ ਮਿਹਰ ਹੋ ਗਈ। ਜਿਹੜਾ ਡੈਡੀ ਹੈ ਇਹਦਾ, ਉਹਦਾ ਮਿਸਤਰੀਆਂ ਨਾਲ ਕੰਮ ਕਰਦਾ, ਤੇ ਜਿਹੜੀ ਮਾਤਾ ਵਾ ਉਹ ਘਰਾਂ ਦਾ ਕੰਮ ਕਰਦੀ, ਜਿਵੇਂ ਪੋਚਾ ਵਗੈਰਾ ਲਾਉਂਦੀ ਆ।
ਮਤਲਬ ਗਰੀਬ ਪਰਿਵਾਰ ਤੋਂ ਉੱਠ ਕੇ ਇੰਨਾ ਲੈਵਲ ਹਾਸਲ ਕੀਤਾ।
ਹਾਂਜੀ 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 ਹਾਂਜੀ, ਗਰੀਬ ਉਹਨਾਂ ਨੂੰ ਵੀ ਜਾਣੀ ਕਿ ਪਤਾ ਨਹੀਂ ਸੀਗਾ ਵੀ ਸਾਡੀ ਕੁੜੀ ਇੰਨੀ ਚੜ੍ਹ ਜੂਗੀ।
ਮਾਣ ਮਹਿਸੂਸ ਹੋਇਆ ਕਿ ਉਹ ਕੁੜੀ ਨੇ ਇੰਨਾ ਟੈਲੈਂਟ ਸੀ ਕੁੜੀ 'ਚ?
ਬਹੁਤ ਬਹੁਤ ਸੋਹਣਾ।
ਸੋਹਣਾ ਸੀ ਗਾਣਾ।
ਹਾਂਜੀ ਹਾਂਜੀ, ਬਹੁਤ ਸੋਹਣਾ ਸੀ। ਉਹ ਘਰੇ ਵੀ ਲੱਗੀ ਰਹਿੰਦੇ ਸੀ।
ਅੱਛਾ, ਘਰੇ ਵੀ ਬੋਲਣ ਲੱਗੀ ਰਹਿੰਦੀ ਸੀ।
ਹਾਂ, ਘਰੇ ਲੱਗੀ ਰਹਿੰਦੀ ਸੀ, ਪੜ੍ਹਦੀ ਵੀ ਸੀਗੀ ਤੇ ਗਾਣੇ ਵੀ ਗਾਈ ਜਾਂਦੀ ਸੀਗੀ। ਹਾਂ, ਤੇ ਸਾਰਿਆਂ ਨੇ ਸਗੋਂ ਹੱਸਣਾ ਵੀ ਤੂੰ ਗਾਣੇ ਗਾਉਂਦੀ ਰਹਿਣੀ, ਉਹਨੇ ਕਹਿਣਾ ਕੋਈ ਨਾ, ਤੁਸੀਂ ਆਦਾ ਕੰਮ ਕਰੋ। ਉਹ ਬਸ ਪਹਿਲਾਂ ਤੋਂ ਹੀ ਐਂ ਸੀ ਉਹਦਾ।
ਪਿੰਡ ਦਾ ਕੀ ਕਹਿਣਾ ਹੈ ਕਿ ਸਹਿਯੋਗ ਦਿੱਤਾ ਪਿੰਡ ਨੇ, ਕਿ ਬਹੁਤ ਵਧੀਆ ਕੀਤਾ ਕੁੜੀ ਨੇ?
ਹਾਂਜੀ ਹਾਂਜੀ, ਸਾਰੇ ਖੁਸ਼ ਆ ਜੀ, ਪਿੰਡ ਵਾਲੇ ਪੂਰਾ ਖੁਸ਼ ਆ। ਉਹਨਾਂ ਨੂੰ ਪਤਾ ਵੀ ਚੱਲ ਆਪਣੇ ਪਿੰਡ 'ਚ ਵੀ ਕੋਈ ਕਲਾਕਾਰ ਬਣਿਆ ਵਾ, ਨਹੀਂ ਤਾਂ ਅੱਗੇ ਕੋਈ ਨਹੀਂ ਗਾ ਇੱਥੇ ਪਿੰਡ ਦੇ ਵਿੱਚ ਕਲਾਕਾਰ। ਬਹੁਤ ਵਧੀਆ।
ਹੁਣ ਤਾਂ ਬਾਈ ਪੂਰੀ ਮਸ਼ਹੂਰ ਹੋ ਗਿਆ ਪਿੰਡ ਤੁਹਾਡਾ, ਪੂਰਾ ਮਸ਼ਹੂਰ ਕਰਤਾ ਕੁੜੀ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਹੋਇਆ ਜੀ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਅਸੀਂ ਪਹੁੰਚੇ ਹਾਂ ਅੱਜ ਜ਼ਿਲ੍ਹਾ ਮੋਗਾ ਦੇ ਪਿੰਡ ਦੁੰਨੋਕੇ। ਜਿਵੇਂ ਕਿ ਤੁਸੀਂ ਪਰਮ ਦਾ ਨਾਮ ਤਾਂ ਸੁਣਿਆ ਹੀ ਹੋਣਾ, ਉਹਦਾ ਹੁਣੇ ਇੱਕ ਗਾਣਾ ਆਇਆ that girl, ਅੱਡੀ ਨਾ ਪਤਾਸੇ ਫਿਰਾਂ ਭੋਰਦੀ, ਜੋ ਕੁੜੀ ਨੇ ਪੂਰੀ ਇੰਡਸਟਰੀ ਹਿਲਾ ਕੇ ਰੱਖ ਦਿੱਤੀ। ਪੂਰਾ ਪੰਜਾਬ ਉਹਦੇ ਗਾਣੇ ਨੂੰ ਸੁਣ ਰਿਹਾ ਅਤੇ ਉਹਨੂੰ ਸਲਾਹ ਰਿਹਾ ਕਿ ਇਹ ਗਾਣਾ ਬਹੁਤ ਵਧੀਆ, ਕੁੜੀ ਦਾ ਟੈਲੈਂਟ ਜੋ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਔਰ ਇਸ ਲੈਵਲ ਤੇ ਪਹੁੰਚੀ ਹੈ ਕੁੜੀ। ਜਿਵੇਂ ਕਿ ਇੱਕ ਕਹਾਵਤ ਸੁਣੀ ਹੋਣੀ ਹੈ, ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਚੀਰ ਕੇ ਪੱਥਰਾਂ ਦਾ। ਉਸੇ ਤਰ੍ਹਾਂ ਹੀ ਅੱਜ ਪਰਮ ਨੇ ਕਰ ਦਿਖਾਇਆ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਇੰਨੇ ਵੱਡੇ ਲੈਵਲ ਤੇ ਪਹੁੰਚੀ ਹੈ ਜੋ ਪਰਮ, ਉਹਨੂੰ ਪੂਰੀ ਇੰਡਸਟਰੀ ਸਲਾਹ ਰਹੀ ਹੈ। ਜਿਵੇਂ ਕਿ sidhu moose wala ਦੇ ਨਾਮ ਦੇ ਨਾਲ ਵੀ ਉਹਨੂੰ ਜੋੜਿਆ ਜਾ ਰਿਹਾ ਕਿ ਉਸ ਦੀ ਟੋਨ sidhu moose wala ਦੇ ਨਾਲ ਵੀ ਮੈਚ ਕਰਦੀ ਹੈ। ਆਓ ਚੱਲਦੇ ਹਾਂ ਪਰਮ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਆਂਢ ਗੁਆਂਢ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪਰਮ ਦਾ ਰਹਿਣ ਸਹਿਣ ਕਿੱਦਾਂ ਦਾ ਸੀ ਔਰ ਰਿਆਜ਼ ਕਿੰਨੇ ਟਾਈਮ ਤੋਂ ਕਰ ਰਹੀ ਸੀ ਔਰ ਪੜ੍ਹਾਈ ਦੇ ਵਿੱਚ ਉਸ ਦਾ ਕਿੰਨਾ ਕੁ ਸੀਗਾ, ਕਿ ਉਹਦੇ ਨਾਲ ਜੋ ਉਹਨੂੰ ਟ੍ਰੇਨਿੰਗ ਦੇ ਰਿਹਾ ਸੀ ਉਹ ਕੌਣ ਸੀ। ਆਓ ਚੱਲਦੇ ਹਾਂ ਉਹਦੇ ਘਰ, ਉਹਦੇ ਨਾਲ ਗੱਲਬਾਤ ਕਰਦੇ ਹਾਂ, ਸਾਰਾ ਕੁਝ ਸਮਝਦੇ ਹਾਂ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਰਮ ਕਦੋਂ ਤੋਂ ਰਿਆਜ਼ ਕਰ ਰਹੀ ਸੀ, ਇਸ ਲਾਈਨ ਸਿੰਗਿੰਗ ਲਾਈਨ ਦੇ ਵਿੱਚ ਕਦੋਂ ਤੋਂ ਆਈ ਹੈ?
ਇਹ ਬਈ ਛੋਟੇ ਹੁੰਦੇ ਤੋਂ ਹੀ ਆਏ ਸੀਗੇ ਜੀ, ਅਤੇ ਪਹਿਲਾਂ ਵੀ ਕਰਦੇ ਆਉਂਦੇ ਸੀਗੇ ਜੀ, ਬਹੁਤ ਟਾਈਮ ਕੀਤਾ ਇਹਨਾਂ ਨੇ।
ਪੜ੍ਹਦੇ ਸੀਗੇ, ਪੜ੍ਹਦੇ ਪੜ੍ਹਦੇ ਹੀ ਇਸ ਲਾਈਨ 'ਚ
ਹਾਂਜੀ, ਪੜ੍ਹਦੇ ਵੀ, ਹਾਂਜੀ, ਪਹਿਲਾਂ ਸ਼ੁਰੂ ਤੋਂ ਹੀ ਸਕੂਲ 'ਚ ਵੀ ਇਹ ਗਾਉਂਦੇ ਹੁੰਦੇ ਸੀਗੇ ਜੀ, ਅਤੇ ਪੜ੍ਹਦੇ ਪੜ੍ਹਦੇ ਹੀ ਬਸ ਫਿਰ।
ਬਾਈ ਜਿਵੇਂ ਕਿ ਫੈਮਿਲੀ 'ਚ ਕਿੰਨੇ ਮੈਂਬਰ ਨੇ ਤੁਹਾਡੇ?
ਅਸੀਂ ਬਈ ਛੇ ਮੈਂਬਰ ਹਾਂ ਜੀ। ਚਾਰ ਦੋ ਭਰਾ, ਇੱਕ ਮੈਂ ਅਤੇ ਇੱਕ ਮੇਰਾ ਵੱਡਾ ਭਰਾ, ਦੋ ਭੈਣਾਂ ਜੀ।
ਭਰਾ ਕਿੰਨੇ ਆ?
ਜਦੋਂ ਕਿ ਇਹ ਇੰਨਾ ਮਸ਼ਹੂਰ ਹੋਈ ਪਰਮ, ਜਿਵੇਂ ਕਿ ਇੰਡਸਟਰੀ ਦੇ ਪੂਰਾ ਉਹਨੂੰ ਸਹਿਯੋਗ ਦਿੱਤਾ ਔਰ ਪੂਰੀ ਮਸ਼ਹੂਰ ਇਸ ਟਾਈਮ ਪੂਰੀ ਇੰਡਸਟਰੀ ਦੇ ਵਿੱਚ ਤੂਤੀ ਬੋਲਦੀ ਹੈ, ਪੂਰਾ ਪੰਜਾਬ ਉਹਨੂੰ ਦੇਖ ਰਿਹਾ, ਕਿਵੇਂ ਕੀ ਮਹਿਸੂਸ ਹੁੰਦਾ ਵੀ ਵਧੀਆ ਹੋਇਆ?
ਹਾਂਜੀ, ਬਹੁਤ ਵਧੀਆ ਹੋਇਆ ਜੀ, ਦਿਲ ਨੂੰ ਮਾਣ ਜਿਹਾ ਹੁੰਦਾ ਬਾਈ।
ਮਾਣ ਮਹਿਸੂਸ ਹੁੰਦਾ ਕਿ ਮੇਰੀ ਭੈਣ ਹੁਣ ਪੰਜਾਬ ਦੀ ਸਿੰਗਰ ਬਣ ਗਈ?
ਹਾਂਜੀ ਹਾਂਜੀ ਬਾਈ, ਹਾਂਜੀ।
ਜਦੋਂ ਇਹ ਰਿਆਜ਼ ਕਰਦੇ ਹੁੰਦੇ ਸੀ ਕਿ ਤੁਹਾਨੂੰ ਲੱਗਦਾ ਹੁੰਦਾ ਸੀ ਕਿ ਇੰਨੇ ਲੈਵਲ ਤੇ ਪਹੁੰਚ ਜੂਗੀ ਮੇਰੀ ਭੈਣ?
ਹਾਂਜੀ, ਲੱਗਦਾ ਹੁੰਦਾ ਜੀ।
ਬਾਈ, ਜਿਵੇਂ ਕਿ ਤੁਹਾਡੇ ਪਿੰਡ ਦੀ ਇਹ ਇੱਕ ਧੀ ਜੋ ਇੰਨੇ ਵੱਡੇ ਲੈਵਲ ਤੇ ਪਹੁੰਚ ਚੁੱਕੀ ਹੈ, ਕੀ ਮਾਣ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਫੁੱਲ ਹੁੰਦਾ ਜੀ ਮਾਣ ਮਹਿਸੂਸ। ਹਾਂਜੀ।
ਬਾਈ, ਜਿਵੇਂ ਕਿ ਇਹ ਦਾਣਾ ਮੰਡੀ 'ਚ ਇੱਕ ਇਹਨਾਂ ਦੀ ਵੀਡੀਓ ਵੀ ਰੀਲਸ ਵਗੈਰਾ ਬਣਾਉਂਦੇ, ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਜੋ ਕਿ ਉਦੋਂ ਤੁਹਾਨੂੰ ਲੱਗਦਾ ਸੀਗਾ ਕਿ ਇਹ ਭੈਣ ਇੱਥੋਂ ਤੱਕ ਪਹੁੰਚੂਗੀ?
ਨਹੀਂ ਜੀ, ਉਦੋਂ ਨਹੀਂ ਲੱਗਦਾ ਸੀਗਾ ਜੀ। ਇਹ ਤਾਂ ਹੁਣ ਪ੍ਰਮਾਤਮਾ ਦੀ ਮਿਹਰ ਹੋਈ ਆ ਜੀ ਤੇ ਵਧੀਆ ਗਾਉਣ ਲੱਗ ਗਈ ਆ। ਆਪਾਂ ਤਾਂ ਕਹਿੰਦੇ ਇਦੋਂ ਹੀ ਵਧੀਆ ਗਾਵੇ ਤੇ ਇਹਦਾ ਉਦੋਂ ਵੀ ਜ਼ਿਆਦਾ ਨਾਂ ਰੋਸ਼ਨ ਹੋਵੇ।
ਜਦੋਂ ਇਹ ਰਿਆਜ਼ ਕਰਦੇ ਸੀ ਉਦੋਂ ਲੱਗਦਾ ਨਹੀਂ ਸੀ ਕਿ ਇਹ ਕਿਹੜੇ ਰਸਤੇ ਤੇ ਕੁੜੀ ਚੱਲ ਪਈ, ਇਹਨੂੰ ਪੜ੍ਹਨਾ ਚਾਹੀਦਾ, ਇਹ ਕੰਮ ਕਰਨੇ ਚਾਹੀਦੇ ਆ?
ਹਾਂਜੀ, ਉਦੋਂ ਲੱਗਦਾ ਸੀਗਾ, ਉਹੀ ਬੰਦਾ ਜਿਵੇਂ ਕਹਿ ਦਿੰਦਾ ਵੀ ਤੂੰ ਕਿਹੜਾ ਵੱਡਾ ਹੋ ਕੇ ਵੀ ਕਲਰਕ ਲੱਗ ਜਾਏਗਾ, ਵੱਡਾ ਕਲਾਕਾਰ ਬਣ ਜਾਏਗਾ, ਤੇ ਇੰਨਾ ਪਤਾ ਨਹੀਂ ਸੀਗਾ ਵੀ ਮਹਾਰਾਜ ਦੀ ਕਿਰਪਾ ਨਾਲ ਵੀ ਇੰਨੀ ਵਧੀਆ ਗਾਉਣ ਲੱਗ ਜਾਊਗੀ। ਇਹ ਤਾਂ ਹੁਣ ਐਵੇਂ ਕੋਠੇ ਤੇ ਬਹਿ ਕੇ ਜਦੋਂ ਇਹਨੂੰ ਲਾਉਂਦੇ ਤਾਂ ਪੜ੍ਹਨ ਸੀਗੇ ਤੇ ਉੱਥੇ ਗਾਈ ਜਾਣਾ ਬੈਠੀ ਨੇ।
ਕੱਲੇ ਕੱਲੇ ਬੈਠੀ ਗਾਈ ਜਾਣਾ?
ਨਹੀਂ, ਊਂ ਹੋਰ ਵੀ ਹੁੰਦੇ ਸੀ ਜਵਾਕ, ਨਾਲ ਬੈਠੀ ਨੇ ਗਾਈ ਜਾਣਾ ਤੇ ਐਂ ਬਸ ਮਹਾਰਾਜ ਦੀ ਮਿਹਰ ਹੋ ਗਈ ਜੀ। ਹਾਂਜੀ।
ਉਹਦਾ ਗਾਣਾ ਸੁਣਦੇ ਹੋ?
ਹਾਂਜੀ, ਮੈਂ ਤਾਂ ਹੁਣ ਵੀ ਲਾਈ ਬੈਠਾ ਜੀ, ਆਹ ਘਰ ਪਾਈ ਜਾਂਦੇ ਅਸੀਂ ਉਹਦੇ ਹੀ ਗਾਣੇ ਲਾਈ ਬੈਠੇ ਸੀਗੇ ਅੱਗੇ। ਬਹੁਤ ਵਧੀਆ ਗਾਉਂਦੀ ਹੈ ਜੀ।
ਜਿਵੇਂ ਉਹ ਅੱਡੀ ਨਾ ਪਤਾਸੇ ਫਿਰਾਂ ਭੋਰ ਦੀ।
ਹਾਂਜੀ ਹਾਂਜੀ।
ਵਧੀਆ ਗਾਣਾ ਵੀ।
ਬਹੁਤ ਵਧੀਆ ਜੀ।
ਪਿੰਡ ਦਾ ਕੀ ਕਹਿਣਾ ਹੈ ਕਿ ਸਹਿਯੋਗ ਦਿੱਤਾ ਪਿੰਡ ਨੇ, ਕਿ ਬਹੁਤ ਵਧੀਆ ਕੀਤਾ ਕੁੜੀ ਨੇ?
ਹਾਂਜੀ ਹਾਂਜੀ, ਸਾਰੇ ਖੁਸ਼ ਆ ਜੀ, ਪਿੰਡ ਵਾਲੇ ਪੂਰਾ ਖੁਸ਼ ਆ। ਉਹਨਾਂ ਨੂੰ ਪਤਾ ਵੀ ਚੱਲ ਆਪਣੇ ਪਿੰਡ 'ਚ ਵੀ ਕੋਈ ਕਲਾਕਾਰ ਬਣਿਆ ਵਾ, ਨਹੀਂ ਤਾਂ ਅੱਗੇ ਕੋਈ ਨਹੀਂ ਗਾ ਇੱਥੇ ਪਿੰਡ ਦੇ ਵਿੱਚ ਕਲਾਕਾਰ। ਬਹੁਤ ਵਧੀਆ।
ਹੁਣ ਤਾਂ ਬਾਈ ਪੂਰੀ ਮਸ਼ਹੂਰ ਹੋ ਗਿਆ ਪਿੰਡ ਤੁਹਾਡਾ, ਪੂਰਾ ਮਸ਼ਹੂਰ ਕਰਤਾ ਕੁੜੀ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਹੋਇਆ ਜੀ।
ਤੇ ਇਹਦੇ ਮਾਤਾ ਪਿਤਾ ਕੀ ਕਰਨੇ ਨੇ?
ਇਹਦੇ ਮਾਤਾ ਪਿਤਾ ਜੀ, ਜਿਹੜਾ ਡੈਡੀ ਹੈ ਇਹਦਾ, ਉਹਦਾ ਮਿਸਤਰੀਆਂ ਨਾਲ ਕੰਮ ਕਰਦਾ ਤੇ ਜਿਹੜੀ ਮਾਤਾ ਵਾ ਉਹ ਘਰਾਂ ਦਾ ਕੰਮ ਕਰਦੀ, ਜਿਵੇਂ ਪੋਚਾ ਵਗੈਰਾ ਲਾਉਂਦੀ ਆ।
ਮਤਲਬ ਗਰੀਬ ਪਰਿਵਾਰ ਤੋਂ ਉੱਠ ਕੇ ਇੰਨਾ ਲੈਵਲ ਹਾਸਲ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਗਰੀਬ। ਉਹਨਾਂ ਨੂੰ ਵੀ ਜਾਣੀ ਕਿ ਪਤਾ ਨਹੀਂ ਸੀਗਾ ਵੀ ਸਾਡੀ ਕੁੜੀ ਇੰਨੀ ਚੜ੍ਹ ਜੂਗੀ, ਵੀ ਤਾਂ ਹੀ ਅਗਲੇ ਮਿਹਨਤ ਮਜ਼ਦੂਰੀ ਕਰ ਰਹੇ ਸੀਗੇ। ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਉਹ ਵਿਚਾਰੇ ਕੋਈ ਉਹ ਜਿਹਾ ਕੰਮ ਕਰ ਲੈਂਦੇ।
ਇਹ ਬਾਈ ਕਿੰਨਵੀਂ ਕਲਾਸ ਚ ਪੜ੍ਹਦੀ ਸੀ ਪਰਮ?
ਇਹ BA ਕੌਮ 'ਚ ਆ ਜੀ।
ਅੱਛਾ, BA ਕਰਦੀ ਸੀ।
ਹਾਂਜੀ।
ਮਤਲਬ ਪੜ੍ਹਦੇ ਪੜ੍ਹਦੇ ਹੀ ਇਸ ਲਾਈਨ 'ਚ ਪੈ ਗਈ ਤੇ ਅੱਗੇ ਗਾਣੇ ਕੱਢਤੇ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਜਿਹੜੇ ਦੋਸਤ ਨੇ ਉਹ ਨਾਲ ਜਿਹੜੇ ਰੈਪ ਵਗੈਰਾ ਕਰਦੇ ਹੁੰਦੇ ਸੀ, ਉਹ ਵੀ ਇਸੇ ਪਿੰਡ ਦੇ ਨੇ ਜਾਂ ਬਾਹਰ ਦੇ ਨੇ ਕਿਤੇ?
ਨਹੀਂ ਜੀ, ਉਹ ਜਿਹੜੇ ਨਾਲ ਪੜ੍ਹਦੇ ਆ ਉਹ ਹੀ ਆ ਜੀ, ਪਿੰਡ ਦੇ ਨਹੀਂ ਗੇ।
ਇੱਕ ਦੋ ਵਿੱਚੋਂ ਪਿੰਡ ਦੇ ਹੈਗੇ ਆ ਤੇ ਬਾਕੀ ਬਾਹਰ ਦੇ ਆ ਜੀ।
ਬੇਬੇ, ਪਰਮ ਨੂੰ ਜਾਣਦੇ ਹੋ ਤੁਸੀਂ?
ਹਾਂਜੀ।
ਪਰਮ ਨੂੰ ਜਾਣਦੇ ਹੋ?
ਹਾਂਜੀ ਹਾਂਜੀ ਹਾਂਜੀ।
ਜਾਣਦੇ ਹੋ ਉਹਨੂੰ?
ਜਾਣਦੇ ਹਾਂ ਜੀ, ਜਾਣਦੇ।
ਉਹਦਾ ਗਾਣਾ ਸੁਣਿਆ?
ਹਾਂਜੀ, ਸੁਣਿਆ, ਠੀਕ ਹੈ।
ਕਿਵੇਂ ਮਾਣ ਮਹਿਸੂਸ ਹੋਇਆ ਕਿ ਉਹ ਕੁੜੀ ਨੇ ਇੰਨਾ ਟੈਲੈਂਟ ਸੀ ਕੁੜੀ 'ਚ?
ਬਹੁਤ ਬਹੁਤ ਸੋਹਣਾ।
ਸੋਹਣਾ ਸੀ ਗਾਣਾ?
ਹਾਂਜੀ ਹਾਂਜੀ, ਬਹੁਤ ਸੋਹਣਾ ਸੀ।
ਠੀਕ ਹੈ।
ਠੀਕ।
ਜਿਵੇਂ ਇੱਥੋਂ ਘਰੋਂ ਬਾਹਰ ਨਿਕਲਦੀ ਉਹ ਗਾਉਂਦੀ ਹੋਣੀ ਹੈ ਫਿਰ ਸਾਰਾ ਗਾਣੇ ਗਾਉਂਦੀ ਸੀਗੀ?
ਹਾਂਜੀ, ਗਾਉਂਦੀ ਸੀ। ਉਹ ਘਰੇ ਵੀ ਲੱਗੀ ਰਹਿੰਦੇ ਸੀ।
ਅੱਛਾ, ਘਰੇ ਵੀ ਬੋਲਣ ਲੱਗੀ ਰਹਿੰਦੀ ਸੀ?
ਘਰੇ ਲੱਗੀ ਰਹਿੰਦੀ ਸੀ, ਪੜ੍ਹਦੀ ਵੀ ਸੀਗੀ ਤੇ ਗਾਣੇ ਵੀ ਗਾਈ ਜਾਂਦੀ ਸੀਗੀ। ਹਾਂ, ਤੇ ਸਾਰਿਆਂ ਨੇ ਸਗੋਂ ਹੱਸਣਾ ਵੀ ਤੂੰ ਗਾਣੇ ਗਾਉਂਦੀ ਰਹਿਣੀ, ਉਹਨੇ ਕਹਿਣਾ ਕੋਈ ਨਾ ਤੁਸੀਂ ਆਦਾ ਕੰਮ ਕਰੋ। ਉਹ ਬਸ ਪਹਿਲਾਂ ਤੋਂ ਹੀ ਆਈ ਸੀ ਉਹਦਾ। ਹਾਂਜੀ।
ਤੁਸੀਂ ਕਦੇ ਰੋਕਿਆ ਜਾਂ ਝਿੜਕਿਆ ਨਹੀਂ ਵੀ ਇਹ ਕਿਹੜੇ ਕੰਮ 'ਚ ਲੱਗੀ ਹੈ ਤੂੰ?
ਝਿੜਕਿਆ ਹੀ ਨਹੀਂ ਸੀ ਜੀ। ਅਸੀਂ ਕਿਹਾ ਜਿਹੜੀ ਇਹਦੀ ਲੋੜ ਹੈ ਚੱਲ ਕਰੀ ਜਾਂਦੀ ਆਪਦੀ ਮਰਜ਼ੀ ਨਹੀਂ ਬਸ।
ਬੇਬੇ, ਤੁਸੀਂ ਜਾਣਦੇ ਹੋ ਪਰਮ ਨੂੰ?
ਹਾਂਜੀ, ਜਾਣਦੇ ਵੀਰੇ।
ਤੁਹਾਡਾ ਘਰ ਕਿੱਥੇ ਆ?
ਆਹ ਸਾਡਾ ਘਰ ਹੀ ਪਈ ਜਾਂਦਾ ਵਾ।
ਅੱਛਾ, ਸਾਹਮਣੇ ਤੁਹਾਡਾ ਘਰ ਹੀ ਆ।
ਹਾਂਜੀ ਹਾਂਜੀ।
ਉਹ ਕਿੰਨਾ ਕੁ ਰਿਆਜ਼ ਕਰਦੀ ਹੁੰਦੀ ਸੀ, ਕਿੰਨੇ ਕੁ ਗਾਣੇ ਗਾਉਂਦੀ ਹੁੰਦੀ ਸੀ?
ਉਹਨੂੰ ਤਾਂ ਬਚਪਨ ਤੋਂ ਹੀ ਬਹੁਤ ਸ਼ੌਂਕ ਸੀਗਾ, ਲੱਗੀ ਰਹਿੰਦੀ ਸੀ, ਤੁਰੀ ਜਾਂਦੀ ਵੀ, ਘਰੇ ਵੀ, ਆ ਕੇ ਸਕੂਲੋਂ ਵੀ, ਪੜ੍ਹਦੀ ਵੀ, ਬਸ ਉੱਥੇ ਐਂ ਕਰੀ ਜਾਂਦੀ ਸੀ।
ਤੁਸੀਂ ਗਾਣਾ ਸੁਣਿਆ ਉਹਦਾ?
ਹਾਂਜੀ, ਹੁਣ ਤਾਂ ਸੁਣਿਆ ਜਿਹੜਾ ਕੱਢਿਆ ਉਹਨੇ ਗਾਣਾ।
ਅੱਡੀ ਨਾ ਪਤਾਸੇ ਫਿਰਾਂ ਭੋਰਦੀ।
ਹਾਂਜੀ ਹਾਂਜੀ ਹਾਂਜੀ, ਸੁਣਿਆ ਜੀ।
ਪਹਿਲਾਂ ਉਹਦੇ ਗਾਣੇ ਸੁਣ ਕੇ ਲੱਗਦਾ ਸੀ ਕਿ ਇੰਨੀ ਮਸ਼ਹੂਰ ਹੋ ਜਾਊਗੀ ਕੁੜੀ ਸਾਡੀ?
ਨਹੀਂ ਜੀ ਨਹੀਂ, ਐਂ ਤਾਂ ਨਹੀਂ ਸੀ ਲੱਗਦਾ। ਤੇ ਗਾਣੇ ਤਾਂ ਉਹਨੇ ਪਹਿਲਾਂ ਵੀ ਬਹੁਤ ਊਂ ਕੱਢੇ ਸੀਗੇ ਤੇ ਆਹ ਗਾਣੇ ਨੇ ਤਾਂ ਜਮਾਂ ਸਿਰਾ ਕਰਾਤਾ। ਲੋਕੀ ਆਏ ਭੱਜੇ ਫਿਰਦੇ, ਚਾਅ ਚੜਿਆ ਫਿਰਦਾ। ਘਰਦਿਆਂ ਨੂੰ ਤਾਂ ਚੜ੍ਹਨਾ ਹੀ, ਉਹਨਾਂ ਨੂੰ ਆਪ ਨੂੰ ਵੀ ਬਹੁਤ ਚਾਅ ਚੜਿਆ ਫਿਰਦਾ ਵਾ।
ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਜੀ। ਅਸੀਂ ਤਾਂ ਨੇ ਵਧੀਆ ਸਮਾਂ ਦੀ ਕਿਸੇ ਗਰੀਬ ਪਰਿਵਾਰ ਦੀ ਵੀ ਸੁਣੀ ਗਈ। ਮਾਲਕ ਸਭ ਨੂੰ ਦੇਵੇ ਦਾਤਾ, ਤਰੱਕੀ ਬਖਸ਼ੇ। ਜਿਵੇਂ ਉਹਨੇ ਮਿਹਨਤ ਕਰੀ, ਉਹਦੀ ਮਿਹਨਤ ਦਾ ਫਲ ਉਹਨੂੰ ਮਿਲੇ ਦੁੱਗਣੀ ਦੁੱਗਣਾ।
ਜਦੋਂ ਘਰੋਂ ਬਾਹਰ ਨਿਕਲਦੀ ਸੀ, ਇਹ ਗਲੀ ਦੇ ਵਿੱਚ ਗਾਣੇ ਗੁਣਗੁਣਾਉਂਦੀ ਸੀ, ਉਦੋਂ ਲੱਗਦਾ ਨਹੀਂ ਸੀ ਕਿ ਸਾਡੀ ਕੁੜੀ ਕਿਹੜੇ ਰਾਹ ਪੈ ਗਈ?
ਨਹੀਂ ਜੀ ਨਹੀਂ। ਇੱਥੇ ਨਾ ਅਸੀਂ ਸਾਂਝੀ ਮਾਤਾ ਲਾਉਂਦੇ ਹੁੰਦੇ ਸੀ। ਉਹਨੇ ਸਭ ਤੋਂ ਪਹਿਲਾਂ ਮੂਹਰੇ ਕਹਿਣਾ ਮੈਂ ਹੀ ਗਾਉਣਾ, ਮੈਂ ਹੀ ਤਾਈ ਆਰਤੀ ਕਰੂੰ, ਤਾਈ ਮੈਂ ਕਰੂੰ, ਬੀਬੀ ਆਰਤੀ ਮੈਂ ਕਰੂੰ। ਮੈਂ ਕਹਿਣਾ ਕੋਈ ਨਹੀਂ। ਉਹਨੂੰ ਸ਼ੌਂਕ ਬਾਹਲਾ ਸੀਗਾ, ਭੇਟਾਂ ਵੀ ਗਾਉਂਦੀ ਹੁੰਦੀ ਸੀ ਮਾਤਾ ਦੀਆਂ। ਤੇ ਹੁਣ ਤਾਂ ਉਹਨੂੰ ਬਚਪਨ ਤੋਂ ਬਾਹਲੀ ਰਹੀ ਸੀਗੀ, ਹੁਣ ਵਧੀਆ ਹੋ ਗਿਆ। ਮਾਲਕ ਨੇ ਚੱਲ ਉਹਦੀ ਸੁਣ ਲਈ, ਜਿੰਨੀ ਉਹਨੇ ਮਿਹਨਤ ਕਰੀ, ਚੱਲ ਉਹਨੂੰ ਮਿਹਨਤ ਦੀ ਤਰੱਕੀ ਬਖਸ਼ੇ ਮਾਲਕ ਦੁੱਗਣੀ ਦੁੱਗਣੀ। ਬਹੁਤ ਵਧੀਆ ਸੁਣਿਆ।
ਤੁਹਾਨੂੰ ਪਤਾ ਚੱਲ ਗਿਆ ਸੀ ਕਿ ਵੀ ਇਹ ਸਾਡੀ ਕੁੜੀ ਇੰਨੀ ਮਸ਼ਹੂਰ ਹੋ ਗਈ, ਹੁਣ ਸਾਰੇ ਪੰਜਾਬ ਦੇ ਸਿੰਗਰ ਉਹਨੂੰ ਜਾਣਨ ਲੱਗ ਪਏ, ਉਹਦਾ ਸਹਿਯੋਗ ਦੇ ਰਹੇ ਨੇ?
ਹੁਣ ਤਾਂ ਥੋੜੇ ਜਿਹੇ ਦਿਨਾਂ ਤੋਂ ਤਾਂ ਬਹੁਤ ਪਤਾ ਲੱਗਾ ਜੀ, ਲੱਗ ਗਿਆ ਪਤਾ ਵੀ ਬਹੁਤ ਉਹਦੀ ਕਰਦੇ ਆ interview ਵੀ ਬਾਹਲੇ ਆਉਂਦੇ ਆ ਘਰੇ। ਕਦੇ ਕੋਈ ਆ ਗਿਆ, ਕੱਲ੍ਹ ਖਣੀ ਪਰਸੋਂ ਐਮਐਲਏ ਕੋਈ ਆਇਆ ਸੀਗਾ ਧਰਮਕੋਟ ਦਾ, ਕੱਲ੍ਹ ਆਇਆ ਸੀ ਐਮਐਲਏ, ਇੱਕ ਦਿਨ ਅੱਗੇ ਵੀ ਆਏ ਸੀਗੇ। ਮੈਂ ਤਾਂ ਇੱਥੇ ਬੈਠੀ ਉਹਦੀਆਂ ਗੱਲਾਂ ਕਰੀ ਜਾਂਦੀ, ਮੈਂ ਕਿਹਾ ਇਹਨੂੰ ਤਾਂ ਹੁਣ ਰਾਖੀ ਲਈ ਵੀ ਦੋ ਤਿੰਨ ਗਨਮੈਨ ਚਾਹੀਦੇ ਆ ਵੀ ਜਿੰਨੀ ਵਿਚਾਰੀ ਮਸ਼ਹੂਰ ਹੋ ਗਈ ਹੈ ਨਾ। ਤੇ ਚੱਲ ਮਾਲਕ ਕਿਰਪਾ ਕਰੇ ਸਭ ਤੇ ਦਾਤਾ, ਜੇ ਕਿਸੇ ਦੀ ਹੁੰਦੀ ਆ ਰੀਝ ਪੂਰੀ ਕਰੇ ਮਾਲਕ।
ਪਿੰਡ ਦੇ ਲੋਕਾਂ ਦਾ ਉਹਦੇ ਬਾਰੇ ਕੀ ਕਹਿਣਾ ਕਿ ਕੁੜੀ ਨੇ ਸਹੀ ਕੀਤਾ ਇਹਨੇ?
ਬਹੁਤ ਖੁਸ਼ੀ ਮਨਾਉਂਦਾ, ਬਹੁਤ ਖੁਸ਼ੀ ਜ਼ਿਆਦਾ ਮਨਾਉਂਦਾ। ਜ਼ਿਮੀਂਦਾਰ ਵੀ, ਆਪਣੇ ਮਜਬੀ ਸਿੱਖ ਸਾਡੇ ਵੀ ਬਹੁਤ ਜ਼ਿਆਦਾ ਖੁਸ਼ੀ ਮਨਾਉਂਦੇ ਵੀ ਵਧੀਆ ਹੋਇਆ ਵੀ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਹੋਇਆ।
ਬਹੁਤ ਖੁਸ਼ੀ ਮਨਾਉਂਦੇ ਆ ਜੀ।
ਇਹਦਾ ਪਿਤਾ ਕੀ ਕੰਮ ਕਰਦੇ ਸੀਗੇ?
ਪਿਤਾ ਇਹਦਾ ਦਿਹਾੜੀ ਜਾਂਦਾ ਜੀ ਮਿਸਤਰੀਆਂ ਨਾਲ। ਹਾਂਜੀ। ਮੰਮੀ ਇਹਦੀ ਘਰਾਂ 'ਚ ਕੰਮ ਕਰਦੀ, ਝਾੜੂ ਪੋਚਾ ਕਰਦੀ ਹੈ, ਕੱਪੜੇ ਕੁੱਪੜੇ ਧੋਂਦੀ ਦੋ ਤਿੰਨਾਂ ਘਰਾਂ ਦੇ। ਹੁਣ ਉਹਨੇ ਵੇਲਾ ਤੜਕੇ ਦੀ ਗਈ ਨੇ, ਸ਼ਾਮੀ ਆਉਣਾ ਵਾ। ਹਜੇ ਤਾਂ ਚੱਲ ਇਹਦਾ ਪਿਓ ਵਿਚਾਰਾ ਭਲੀ ਕੁੱਖ ਦਾ, ਉਹ ਆਏ ਤੋਂ ਵੇਲਾ ਰੋਟੀ ਪਾਣੀ ਕਰਦੀ, ਉਹਨੇ ਕਦੇ ਨਹੀਂ ਕਿਹਾਗਾ ਵੀ ਜਾਂ ਤੁਸੀਂ ਲੇਟ ਆ ਜਾਂ ਕਿਵੇਂ ਆ। ਨਹੀਂ, ਉਹ ਕਦੇ ਨਾ ਕੋਈ ਨਹੀਂ, ਜਾਂ ਰੋਟੀਆਂ ਹੀ ਖਾ ਕੇ ਪਾਵਾਂਗੇ ਹਨੇਰੇ ਸਵੇਰੇ। ਪਹਿਲਾਂ ਇਹਨਾਂ ਨੇ ਕੁੜੀ ਦਾ ਵਿਆਹ ਕਰਿਆ ਨਾ ਇਹ ਤੋਂ ਵੱਡੀ ਦਾ, ਤੇ ਫਿਰ ਪੈਸੇ ਪੂਸੇ ਲੱਗੇ ਬਾਈ ਚੜੇ ਲਾਉਣੇ ਹੀ ਆ ਅਸਕਰ।
ਬਿਲਕੁਲ।
ਜੇ ਕਿਸੇ ਦੇ ਅੱਜ ਦੇਵਾਂਗੇ ਤਾਂ ਕੱਲ ਨੂੰ ਫੇਰ ਲੈ ਲਾਂਗੇ। ਕੁਛ ਉਹ ਵਿਚਾਰੀ ਕਰਦੀ, ਕੁਛ ਉਹ, ਤੇ ਦੂਜੇ ਦੋ ਮੁੰਡੇ ਪੜ੍ਹਦੇ ਆ, ਇਹ ਵੀ ਪੜ੍ਹਦੀ ਸੀ। ਇਹ ਤਾਂ ਹੁਣ
ਮਤਲਬ ਗਰੀਬੀ ਦੌਰ ਹੀ ਕੱਟਿਆ, ਗਰੀਬੀ ਦੌਰ ਦੇ ਵਿੱਚੋਂ ਉੱਥੇ ਪਹੁੰਚੇ।
ਸੁਣੀ ਆ, ਗਰੀਬੀ ਸੁਣੀ ਆ ਮਾਲਕ ਨੇ ਬਹੁਤ ਜ਼ਿਆਦਾ ਵੀ ਇਹਨਾਂ ਦੀ ਹੁਣ ਗਰੀਬੀ ਕੱਟੀ ਜਾਊਗੀ। ਚੱਲ ਹੁਣ ਇਹਨਾਂ ਦਾ ਤੇ ਸਾਡਾ ਤੇ ਦੋ ਘਰ ਹੋਰ ਰਹਿੰਦੇ ਸੀ ਸਾਡੇ ਮਹੱਲੇ 'ਚੋਂ, ਨਹੀਂ ਸਾਰਿਆਂ ਦੇ ਲੈਂਟਰ ਪਾਏ ਸੀ। ਅਸੀਂ ਆਂਦੇ ਸੀ ਖਨੀ ਅਸੀਂ ਕਦੋਂ ਲੈਂਟਰ ਵਾਲੇ ਹੋਵਾਂਗੇ, ਕਦੋਂ ਹੋਵਾਂਗੇ। ਉਹ ਅਸੀਂ ਪਾਉਣ ਲੱਗੇ, ਇਹ ਵੀ ਪਾਉਣ ਲੱਗੇ ਸੀ। ਫਿਰ ਇਹ ਕਹਿੰਦੇ ਵੀ ਸਮਾਨ ਆਪਾਂ ਇੱਕ ਗਲੀ 'ਚ ਰੱਖਣਾ, ਵੀ ਤੁਸੀਂ ਕਿੱਥੇ ਰੱਖੋਗੇ, ਅਸੀਂ ਕਿੱਥੇ ਰੱਖਾਂਗੇ। ਹੁਣ ਇਹਨਾਂ ਦਾ ਵੀ ਮਾਲਕ ਬਣਾਵੇ। ਹੁਣ ਤਾਂ ਸੋਹਣੀ ਲਈ ਪ੍ਰਮਾਤਮਾ ਨੇ ਪਾਉਣਗੇ ਵੀ।
ਹਾਂਜੀ ਬੇਬੇ, ਹੁਣ ਤਾਂ ਲੈਂਟਰ ਪੈ ਜਾਊਗਾ।
ਪੈ ਜੂਗਾ, ਪੈ ਜੂਗਾ, ਵਧੀਆ ਮਾਲਕ ਸਭ ਤੇ ਟਾਈਮ ਲਿਆਵੇ ਪੁੱਤ।